ਮੇਰਾ ਨਾਮ ਹੈ ਐਡਵੋਕੇਟ ਸੁਤਿੰਦਰ ਸਿੰਘ ਆ ਇਹ ਜੀ ਸਨ 2018 ਦੀ ਗੱਲ ਆ ਉਤੋਂ ਮੈਂ ਇੱਕ ਨਾਈਟ ਸੂਟ ਜਿਹੜਾ ਪਰਚੇਸ ਕੀਤਾ ਸੀ ਜਿਹਦਾ ਸਾਈਜ਼ ਵੀ ਫਰਕ ਹੀ ਤੇ ਥੋੜਾ ਮਾਈਨਰ ਡੈਫੈਕਟ ਵੀ ਹੀ ਵਿੱਚ ਇਹ ਜਦੋਂ ਮੈਂ ਵਾਪਸ ਕਰ ਲਈ ਗਿਆ ਤੇ ਨਾ ਇਹ ਵਾਪਸ ਕਰਦਾ ਹੀ ਨਾ ਮੈਨੂੰ ਇਹਨੇ origignal bill ਦਿੱਤਾ ਉਹਦਾ ਕੱਚਾ ਬਿੱਲ ਦੇ ਦਿੱਤਾ ਹੀਗਾ ਤੇ ਫਿਰ ਮੈਨੂੰ ਜਦੋਂ ਇਹਨੇ ਮੇਰਾ ਨਾਮ ਵਾਪਸ ਕੀਤਾ ਨਾ origignal bill ਦਿੱਤਾ ਫਿਰ ਮੈਨੂੰ ਲੀਗਲ ਨੋਟਿਸ ਭੇਜ ਕੇ ਤੇ ਕੰਜ਼ਿਊਮਰ ਕੋਰਟ 'ਚ ਕੇਸ ਕੀਤਾ ਜਿਹੜਾ ਕੰਜ਼ਿਊਮਰ ਮਾਨਜੋ ਕੰਜ਼ਿਊਮਰ ਕੋਰਟ ਨੇ ਜਿਹੜਾ ਇਹਨੂੰ ਫਾਈਨ ਵੀ ਕੀਤਾ ਬਾ ਤੇ ਜਿਹੜਾ ਉਹ ਰਕਮ ਹੈ ਉਹ ਵੀ ਵਾਪਸ ਵਿਆਜ ਸਮੇਤ ਫਾਈਨ ਵੀ ਤੇ ਰਕਮ ਵੀ ਦੋਵੇਂ ਚੀਜ਼ਾਂ ਵਿਆਜ ਸਮੇਤ ਵਾਪਸ ਕਰ ਲਈ ਗਿਆ 1600 ਰੁਪਏ ਦਾ ਟਰੈਕ ਸੁਢੀ 1600 ਰੁਪਏ ਵੀ ਨੰਬਰ ਕੋਡ ਨੇ ਗਿਆ ਵਾਪਸ ਕਰੋ ਤੇ 3000 ਰੁਪਏ ਨੂੰ ਜੁਰਮਾਨਾ ਕੀਤਾ ਉਹ ਵੀ ਵਿਆਜ ਸਮੇਤ ਸਾਰੀ ਟੋਟਲ ਜਿਹੜੀ ਰਕਮ ਹੈ 7625 ਰੁਪਏ ਬਣਦੀ ਆ ਪਰ ਇਹਦੇ ਵਿੱਚ ਇਹ ਕਿ ਮੈਨੂੰ ਆਪ ਵਕੀਲ ਹੋਣ ਕਰਕੇ ਜਿਹੜਾ ਐਡਵੋਕੇਟ ਦਾ ਖਰਚਾ ਜਿਹੜਾ ਜੇ ਮੰਨ ਲਓ ਹੋਰ ਕਿਸੇ ਵਿਅਕਤੀ ਨੂੰ ਲਾਇਆ ਹੁੰਦਾ ਤੇ ਫਿਰ ਵਕੀਲ ਦਾ ਖਰਚਾ ਫਿਰ 20-25000 ਰੁਪਏ ਨੂੰ ਪੈਣਾ ਸੀ ਫਾਈਨ ਪਰ ਇੱਚ ਵਿੱਚ ਲੋ ਜੋ ਵੀ ਆ ਇਨਸਾਫ ਤੇ ਮਿਲਿਆ ਹੀ ਆ ਕੀ ਇੱਕ ਪੈਸੇ ਦੇਣਾ ਚਾਹੀਦਾ ਲੋਕਾਂ ਨੂੰ ਕਾਨੂੰਨ ਪਤੀ ਵੇਰ ਹੋਣਾ ਚਾਹੀਦਾ ਸਿਰਫ ਕੰਜ਼ਿਊਮਰ ਜਿਹੜੇ ਕੰਜ਼ਿਊਮਰ ਨਾਲ ਰਿਲੇਟਡ ਜਿਹੜੇ ਲਾਅ ਨੇ ਸਿਰਫ ਸਾਡੇ ਦੇਸ਼ ਚੋ ਹੀ ਨਹੀਂ ਸਕਤ ਸਾਡੇ ਇਥੇ ਤੱਕ ਵੀ ਪ੍ਰੋਵੀਜ਼ਨ ਹੈਗੀ ਕਿ ਜੇ ਕਿ ਗਵੰਡੀ ਦਾ ਧੂਆਂ ਤੱਕ ਤੁਹਾਡੇ ਘਰ ਵਿੱਚ ਆਉਂਦਾ ਉਹ ਗੱਲ ਤੁਸੀਂ ਕੇਸ ਕਰ ਸਕਦੇ ਹੋ ਤੁਹਾਡੀ ਸੜਕ ਬਹੁਤ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ ਰੋਜ਼ ਸਫਰ ਕਰਦੇ ਆ ਪਰ ਉਹਨਾਂ ਨੂੰ ਪਤਾ ਨਹੀਂ ਕਿ ਕਿਹਦੇ ਪ੍ਰੋਵੀਜ਼ਨ ਹੈਗੀਆਂ ਨਾਲ ਹੁਣ ਮੰਨ ਲਓ ਕੋਈ ਸੜਕ ਬਣਾਉਣ ਡਿਆ ਠੇਕੇਦਾਰ ਜੇ ਤੁਹਾਡਾ ਅਲਟਰਨੇਟਿਵ ਰਸਤਾ ਨਹੀਂ ਬਣਾਉਂਦਾ ਤੇ ਉਹ ਵੀ ਪਬਲਿਕ ਨਿਊਸੈਂਸ ਚ ਆਉਂਦਾ 290 ਧਾਰਾ ਦੇ ਅਧੀਨ ਉਹ ਵੀ ਪਬਲਿਕ ਨਿਊਸੈਂਸ ਆ ਲੋਕਾਂ ਨੂੰ ਅਵੇਰਨੈਸ ਨਾ ਹੋਣ ਕਰਕੇ ਬਹੁਤ ਜ਼ਿਆਦਾ ਥਾਵਾਂ ਤੇ ਲੋਕਾਂ ਨੂੰ ਆਪਣਾ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਰਾਈਟ ਆ ਤੇ ਅਸੀਂ ਕਾਨੂੰਨ ਨਹੀਂ ਕੋਰਟ 'ਚ ਜਾ ਸਕਦੇ ਆ ਤੇ ਅਵੇਰਨੈਸ 'ਤੇ ਬਹੁਤ ਜ਼ਿਆਦੀ ਕਮੀ ਆ ਸਾਡੇ ਲੋਕਾਂ ਦੇ ਵਿੱਚ ਇਹ ਕਹਿ ਸਕਦੇ ਜਦੋਂ ਆਪਾਂ ਲੋਕਾਂ ਨੂੰ ਸਮਝਾਉਂਦੇ ਆ ਨਾ ਤੇ ਉਹਦੇ ਵਿੱਚ ਸਾਨੂੰ ਬੜੀ ਸਰਲ ਭਾਸ਼ਾ 'ਚ ਉਹਨਾਂ ਨੂੰ ਸਮਝਾਉਣਾ ਪੈਂਦਾ ਜਿਹੜੇ ਲੀਗਲ ਸੈਲ ਨੇ ਉਹ ਥੋੜੀ ਲੀਗਲ ਲੈਂਗੁਏਜ ਜਿਆਦਾ ਯੂਜ਼ ਕਰਦੇ ਆ ਤੇ ਉਹਦੇ ਵਿੱਚ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਕੀ ਕਹਿ ਕੇ ਗਿਆ ਕੋਈ ਜਿਹੜਾ ਉਹਨਾਂ ਨੂੰ ਐਗਜ਼ਾਮਪਲ ਦੇ ਕੇ ਕਿ ਜੇ ਤੇਰ ਨਾਲ ਆ ਹੁੰਦਾ ਤੂੰ ਇਹਦੇ ਵਿੱਚ ਆ ਸਕਦਾ ਕੋਰਟ ਜਿੱਦਾਂ ਤੁਹਾਨੂੰ ਮੈਂ ਧੂਏ ਦੇ ਐਗਜ਼ਾਮਪਲ ਦੱਸ ਰਹੀ ਜੇ ਮੈਂ ਤੁਹਾਨੂੰ ਸਿਰਫ ਪਬਲਿਕ ਨਿਊਸੈਂਸ ਕਹਿੰਦਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਧੂਆ ਪਬਲਿਕ ਨਿਊਸੈਂਸ ਚ ਹੁੰਦਾ ਜਾਂ ਨਹੀਂ ਹੁੰਦਾ ਉੱਚੀ ਆਵਾਜ਼ ਕੋ ਡੈਕ ਲਾਉਂਦਾ ਉਹ ਪਬਲਿਕ ਨਿਊਸੈਂਸ ਚ ਹੁੰਦਾ ਇਹਦਾ ਕੁੱਤਾ ਸਾਰੀ ਰਾਤ ਭੌਂਗਦਾ ਰਹਿੰਦਾ ਉਹ ਪਬਲਿਕ ਨਿਊਸੈਂਸ ਚ ਹੁੰਦਾ ਇਹ ਲੋਕਾਂ ਨੂੰ ਜਿਹੜਾ ਸਮਝਾਉਣਾ ਜਿਹੜਾ ਜੇ ਅਸੀਂ ਲੀਗਲ ਲੈਂਗੁਏਜ ਵਿੱਚ ਸਮਝਾਵਾਂਗੇ ਉਹਨੂੰ ਸਮਝ ਨਹੀਂ ਆਣੀ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਸਮਝਾਉਣਾ ਪੈਣਾ ਕਿਉਂਕਿ ਲੋਕ ਲੀਗਲ ਟਰਮਸ ਨੂੰ ਜਾਣਦੇ ਨਹੀਂਗੇ ਬੈਲ ਨਹੀਂ ਦਿੰਦਾ ਤੇ ਉਹਦੀ ਤੁਸੀਂ ਫਿਰ ਆਪਣੀ ਲੀਗਲ ਰੈਮਡੀ ਅਵੇਲ ਕਰੋ ਨਾ ਤੁਸੀਂ ਉਹਦੇ ਵਿੱਚ ਉਹਨੂੰ ਆਪਣੇ ਲੀਗਲ ਨੋਟਿਸ ਭੇਜੋ ਲੀਗਲ ਨੋਟਿਸ ਤੇ ਫਿਰ ਰਿਪਲਾਈ ਕਰੂਗਾ ਜੇ ਨਹੀਂ ਵੀ ਕਰਦਾ ਤਾਂ ਵੀ ਲੀਗਲ ਨੋਟਿਸ ਤੇ ਮੰਡੇਟਰੀ ਆ ਵੈਸੇ ਕਿਉਂਕਿ ਉਹਦੇ ਵਿੱਚ ਤੇ ਕਲੀਅਰ ਹੋ ਜਾਂਦਾ ਕਾਫੀ ਕੁਝ ਕੋਸ਼ਿਸ਼ ਕਰੋ ਕਿ ਡਿਜੀਟਲ ਪੇਮੈਂਟ ਕੀਤੀ ਜਾਵੇ ਮਨ ਲਓ ਤੁਸੀਂ ਬਿੱਲ ਨਹੀਂ ਦਿੰਦਾ ਜੇ ਤੁਸੀਂ ਇਹ ਸਵੈਪ ਕਰ ਰਹੇ ਹੋ 5000 ਦਾ ਤੇ ਤੁਹਾਡੇ ਕੋਲ ਇੱਕ ਪ੍ਰੂਫ ਆ ਜਾਂਦਾ ਕਿ ਮੇਰਾ 5000 ਗਿਆ ਨੇ ਬਿੱਲ ਨਹੀਂ ਦਿੱਤਾ ਜਿਹੜੀ ਕੈਸ਼ ਜਿਹੜੀ ਪੇਮੈਂਟ ਹੈ ਉਹ ਵੀ ਅਵੋਇਡ ਕਰੇ ਆਜੋ ਤਾਂ ਤੇ ਕਿਤੇ ਸਾਨੂੰ ਲਗਭਗ ਪਤਾ ਹੀ ਹੁੰਦਾ ਕਿਹੜਾ ਦੁਕਾਨਦਾਰ ਬਿੱਲ ਦਿੰਦਾ ਕਿਹੜਾ ਨਹੀਂ ਦਿੰਦਾ ਜਿਹੜਾ ਨਹੀਂ ਦਿੰਦਾ ਉਹ ਸਵੈਪ ਕਰਕੇ ਕਾਰਡ ਜਿਹੜੀ ਪੇਮੈਂਟ ਕਰੋ ਕਿਉਂਕਿ ਤੁਹਾਡੀ ਪੇਮੈਂਟ ਗਈ ਦਾ ਪਤਾ ਉਹ ਫਿਰ ਉਹ ਜਵਾਬ ਦੋਗੇ ਪੇਮੈਂਟ ਕਾਦੀ ਆਈ